ਭਾਰੀ ਗਿਣਤੀ 'ਚ ਅੱਜ ਮਾਵਾਂ ਆਈਆਂ। ਅੱਜ ਇੰਨੀ ਭਾਰੀ ਗਿਣਤੀ 'ਚ ਤੁਸੀਂ ਆਈਆਂ ਕੰਮ ਛੱਡ ਕੇ ਗਰਮੀ ਦੇ ਵਿੱਚ, ਮੇਰਾ ਲੱਖ ਲੱਖ ਤੁਹਾਨੂੰ ਸਲਾਮ ਹੈ। ਮੇਰੀ ਮਾਂ ਨੂੰ ਕਈ ਵਾਰੀ ਪੱਤਰਕਾਰ ਪੁੱਛ ਲੈਂਦੇ ਆ, bhagwant mann ਨੂੰ ਮਿਲੇ ਨੂੰ ਕਿੰਨਾ ਚਿਰ ਹੋ ਗਿਆ? ਉਹ ਪਿੰਡ ਰਹਿੰਦੀ ਹੈ, ਉਹ ਕਹਿੰਦੀ ਵੀ ਹੋ ਗਏ ਹੋਣੇ ਭਾਈ ਮੈਨੂੰ ਲੱਗਦਾ ਚਾਲੀ ਬਿਆਲੀ ਦਿਨ। ਕਹਿੰਦੇ ਲੈ ਚਾਲੀ ਬਿਆਲੀ ਦਿਨ ਤਾਂ ਤੈਨੂੰ ਮਿਲੇ ਨੂੰ ਹੋ ਗਏ, ਚਾਲੀ ਬਿਆਲੀ ਦਿਨ ਤਾਂ ਤੈਨੂੰ ਨਹੀਂ ਮਿਲਿਆ, ਫਿਰ ਕੀ ਕਹਿਣਾ ਚਾਹੇਂਗੀ? ਮੇਰੀ ਮਾਂ ਕਹਿੰਦੀ ਕੋਈ ਗੱਲ ਨਹੀਂ, ਟੈਲੀਵਿਜ਼ਨ ਤੇ ਦੇਖ ਲੈਂਦੀ ਆ, ਮਿਲਦਾ ਤਾਂ ਰੋਜ਼ ਮਾਵਾਂ ਨੂੰ ਹੀ ਹੈ। ਕਦੇ ਨਰੇਗਾ ਵਾਲੀਆਂ ਕੋਲੇ ਖੜਾ ਹੁੰਦਾ, ਕਦੇ ਕਿਸੇ ਕੋਲੇ ਖੜਾ ਹੁੰਦਾ, ਕਦੇ ਕਿਸੇ ਕੋਲੇ। ਮੈਂ ਤਾਂ ਜਨਮ ਦੇਣ ਵਾਲੀ ਆ, ਰੋਜ਼ ਮਾਵਾਂ 'ਚ ਹੀ ਰਹਿੰਦਾ। ਸੋ ਮਾਂ ਜਿਹੜੀ ਆ ਉਹ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਹੋ ਸਕਦਾ। ਪਰ ਮਾਂ ਦਾ ਕਾਲਜਾ ਉਦੋਂ ਫਟਦਾ ਜਦੋਂ ਪੁੱਤ, ਪਤੀ ਜਾਂ ਫਿਰ ਕੋਈ ਘਰ ਦਾ ਮੈਂਬਰ ਨਸ਼ੇ 'ਚ ਪੈ ਜੇ, ਐਸੇ ਅਲਾਮਤ 'ਚ ਪੈ ਜੇ ਕਿ ਚੁੱਲ੍ਹੇ ਨੂੰ ਖਤਰਾ ਹੋ ਜੇ। ਸੋ ਸਾਨੂੰ ਤਾਂ ਮਾਵਾਂ ਦੀਆਂ ਦੁਆਵਾਂ ਹੀ ਚੱਕੀ ਫਿਰਦੀਆਂ। ਹੋਰ ਲੋਕ ਸਾਨੂੰ ਪੁੱਛ ਲੈਂਦੇ, ਤੁਸੀਂ ਥੱਕਦੇ ਨਹੀਂ ਯਾਰ? ਅਸੀਂ ਕਹੇ ਜਦੋਂ ਪਿਆਰ ਹੀ ਇੰਨਾ ਮਿਲਦਾ, ਮੂਹਰੋਂ ਲੋਕਾਂ ਦਾ ਸ਼ਾਬਾਸ਼ੀ ਇੰਨੀ ਮਿਲਦੀ ਹੈ, ਇਹ ਆਕਸੀਜਨ ਦਾ ਕੰਮ ਕਰਦੀ ਹੈ। ਅਸੀਂ ਨਾ ਸਾਨੂੰ ਥੱਕਣ ਦਿੰਦੇ ਆ, ਨਾ ਆਕਣ ਦਿੰਦੇ ਆ।